ਹਾਂਜੀ, ਕੀ ਮੇਨ ਚੀਜ਼ ਕੀ ਹੈ ਜੀ ਉਹ?
ਇਹ ਦੂਜਾ ਹੈਗਾ ਜੀ ਅਜੋਲਾ।
ਕੀ ਕੰਮ ਕੀ ਆਉਂਦਾ ਇਹ?
ਇਹ ਕੰਮ ਇਹ ਆਉਂਦਾ ਵੀ ਇਹ ਨਾ ਫੀਡ ਦੇ ਵਿੱਚ ਯੂਜ ਹੁੰਦਾ, ਚਾਹੇ ਉਹ ਮੱਝਾਂ ਦੀ ਫੀਡ ਆ, ਚਾਹੇ ਗਾਵਾਂ ਦੀ ਫੀਡ ਆ, ਸੂਰਾਂ ਦੀ ਫੀਡ ਆ, ਕੁੱਕੜਾਂ ਦੀ ਫੀਡ ਆ, ਮੱਛੀਆਂ ਦੀ ਫੀਡ ਆ, ਇਹ ਸਾਰੀ ਇਹਦੇ ਵਿੱਚ ਬਹੁਤ ਸਾਰੇ ਨਿਊਟ੍ਰੀਸ਼ਨ ਆ ਤੇ ਇਹਨੂੰ ਆਪਾਂ ਸਿੱਧਾ ਵੀ ਦੇ ਸਕਦੇ ਹਾਂ ਤੇ ਜਿਹੜੀਆਂ ਹਰਬਲ ਫੀਡਾਂ ਹੁੰਦੀਆਂ ਉਹਨਾਂ ਦੇ ਵਿੱਚ ਇਹ ਸੁਕਾ ਕੇ ਪਾਇਆ ਜਾਂਦਾ।
ਤੁਸੀਂ ਆਪਦੇ ਪਸ਼ੂਆਂ ਨੂੰ ਫਿਰ ਇਹ ਸੁਕਾ ਕੇ ਪਾਉਂਦੇ ਹੋ ਜਾਂ ਸਿੱਧਾ ਹੀ ਵਰਤਦੇ ਹੋ?
ਅਸੀਂ ਸਿੱਧਾ ਹੀ ਵਰਤਦੇ ਹਾਂ, ਕਿਉਂਕਿ ਸਾਡੇ ਕੋਲੇ ਇਹ ਨਾਲ ਦੀ ਨਾਲ ਤਿਆਰ ਹੋਈ ਜਾਂਦਾ, ਉੱਤੋਂ ਅਸੀਂ ਲਾਹ ਕੇ ਤੇ ਘਰੇ ਲੈ ਜਾਂਦੇ ਹਾਂ ਰੋਜ਼ ਦੀ ਰੋਜ਼, ਉਹ ਪਸ਼ੂਆਂ ਨੂੰ ਪਾ ਦਿੰਦੇ ਹਾਂ।
ਪਸ਼ੂਆਂ ਨੂੰ ਕੀ ਲਾਭ ਹੁੰਦਾ ਇਹਦਾ?
ਇਹਦੇ ਨਾਲ ਜਿਹੜੇ ਦੁਧਾਰੂ ਪਸ਼ੂ ਆ ਦੁੱਧ ਵੀ ਵੱਧ ਦਿੰਦੇ ਆ। ਜਿਹੜੇ ਕੋਈ ਛੋਟੇ ਪਸ਼ੂ ਆ, ਕੱਟੇ ਵੱਛੇ, ਉਹਨਾਂ ਦੀ ਗਰੋਥ ਵੱਧ ਆਉਂਦੀ ਆ। ਛੇਤੀ
ਇਹ ਤਿਆਰ ਤਿਆਰ ਕਿਵੇਂ ਹੁੰਦਾ ਇਹ ਅਜੋਲਾ?
ਤਿਆਰ ਇਹ ਹੁੰਦਾ ਜੀ, ਇਹਦੇ ਜਿਹੜੀ 6 ਇੰਚ ਪਾਣੀ ਉੱਚਾ ਰੱਖਣਾ ਹੁੰਦਾ, ਥੱਲੇ ਦੇ ਥੋੜ੍ਹਾ ਜਿਹਾ ਮਿੱਟੀ ਤੇ ਖਾਦ ਪਾਉਣੀ ਪੈਂਦੀ ਆ ਤੇ 6 ਇੰਚ ਉੱਤੇ ਪਾਣੀ ਠੱਲਣਾ ਹੁੰਦਾ ਤੇ ਉਦੋਂ ਤਾਂ ਤਾਂ ਇਹ ਵੱਧਦਾ। ਤੇ ਪਰ ਉਹ ਪਾਣੀ ਨੂੰ ਥੋੜ੍ਹਾ ਜਿਹਾ ਹੱਥ ਮਾਰ ਕੇ ਗੰਧਾਲਣਾ ਪੈਂਦਾ ਰੋਜ਼। ਜਿੰਨਾ ਤੁਸੀਂ ਥੋੜ੍ਹਾ ਜਿਹਾ ਗੰਧਾਲ ਕੇ ਰੱਖੋਗੇ ਪਾਣੀ, ਉੱਡੀ ਇਹ ਛੇਤੀ ਤਿਆਰ ਹੋਊਗਾ।
ਕਿਸਾਨ ਨੇ ਖੁਰਾਕ ਘਰੇ ਤਿਆਰ ਕਰਨੀ ਹੋਵੇ, ਕਿੰਨਾ ਕੁ ਜਗ੍ਹਾ ਚਾਹੀਦੀ ਹੈ ਤੇ ਹੋਰ ਕੀ ਸਮਾਨ ਚਾਹੀਦਾ ਇਹਦੇ 'ਚ?
ਸਮਾਨ ਤਾਂ ਇਹਦੇ 'ਚ ਬਾਹੋ ਇੱਕ ਖੇਲ, ਜੇ ਤਾਂ ਉਹਨੇ ਇੱਟਾਂ ਬਜਰੀ ਜਾਂ ਸੀਮੈਂਟ ਦੀ ਬਣਾਉਣੀ ਆ, ਥੋੜ੍ਹਾ ਜਿਹਾ ਵੱਧ ਖਰਚਾ ਆਉਂਦਾ। ਕਈ ਵਾਰੀ ਐਂ ਹੁੰਦਾ ਆਪਾਂ ਆਰਜੀ ਬਣਾਉਣੀ ਆ ਤੇ ਉਹ ਥੋੜ੍ਹਾ ਜਿਹਾ ਫੁੱਟ ਕੁ ਟੋਆ ਡੂੰਘਾ ਕਰਕੇ ਤੇ ਉਹਦੇ 'ਚ ਕਾਗਜ਼ ਵਿਛਾ ਕੇ ਤੇ ਕਾਗਜ਼ ਬਾਹਰ ਨੂੰ ਕਰਕੇ ਆਪਾਂ ਪਾਣੀ ਮਿੱਟੀ ਉਹਦੇ 'ਚ ਪਾ ਕੇ, ਰੇਹ ਪਾ ਕੇ ਤੇ ਪਾਣੀ ਭਰ ਕੇ ਤੇ ਆਪਾਂ ਉਹ ਘਰੇ ਹੀ ਤਿਆਰ ਕਰ ਸਕਦੇ।
ਫਿਰ ਤਾਂ ਇਹ ਗੱਲ ਕਹਿ ਸਕਦੇ ਆ ਵੀ ਜਿਹੜੇ ਹਰਬਲ ਦੇ ਨਾਮ ਤੇ ਪਸ਼ੂਆਂ ਦੀਆਂ ਜਿਹੜੀਆਂ ਗੋਲੀਆਂ ਜਾਂ ਖੁਰਾਕਾਂ ਦਿੰਦੇ ਆ, ਉਹਨਾਂ ਨਾਲੋਂ ਤਾਂ ਇਹ ਕਿਤੇ ਚੰਗਾ।
ਹਾਂ ਹਾਂ ਜੀ, ਉਹ ਤਾਂ ਫਿਰ ਥੋੜ੍ਹਾ ਹੁੰਦਾ, ਉਹ ਤਾਂ ਕੁਆਂਟਲ 'ਚ 2 ਕਿਲੋ ਪਾਉਂਦੇ ਆ ਜੀ ਇੱਕ ਕੁਆਂਟਲ ਫੀਡ ਦੇ ਵਿੱਚ। ਉਹ ਵੀ ਸਾਰੀਆਂ ਫੀਡਾਂ 'ਚ ਨਹੀਂ, ਜਿਹੜੀਆਂ ਹਰਬਲ ਫੀਡਾਂ ਆਉਂਦੀਆਂ ਉਹਨਾਂ 'ਚ ਕੁਆਂਟਲ 'ਚ 2 ਕਿਲੋ ਪਾਉਂਦੇ।
ਜੇ ਕਿਸਾਨ ਇਹ ਘਰੇ ਤਿਆਰ ਕਰਨ, ਕੀ ਲੱਗਦਾ ਕਿੰਨੀ ਕੁ ਉਹਨਾਂ ਨੂੰ ਜਿਹੜਾ ਫਾਇਦਾ ਹੋਊਗਾ?
ਜੇ ਆਪਾਂ ਘਰੇ ਤਿਆਰ ਕਰਦੇ ਹਾਂ ਤਾਂ ਆਪਾਂ ਪਸ਼ੂ ਨੂੰ ਇਹ ਰੋਜ਼ ਅੱਧਾ ਕਿਲੋ, ਵੱਡੇ ਪਸ਼ੂ ਦੁੱਧ ਦੇਣ ਵਾਲੇ ਨੂੰ ਅੱਧਾ ਕਿਲੋ, ਪੌਣਾ ਕਿਲੋ ਵੀ ਪਾ ਸਕਦੇ ਹਾਂ ਤੇ ਛੋਟੇ ਕਟਰੂਆਂ ਨੂੰ ਵੀ ਆਪਾਂ ਜੇ ਦੇਵਾਂਗੇ ਤਾਂ ਉਹਨਾਂ ਦੀ ਜਿਹੜੀ ਵਧਣ ਦੀ, ਗਰੋਥ ਕਰਨ ਲਈ ਸਪੀਡ ਵੱਧ ਜਾਂਦੀ ਹੈ। ਅਤੇ
ਲੱਗਦਾ ਇਸ ਨਾਲ ਪੈਸਿਆਂ ਦੀ ਵੀ ਬੱਚਤ ਹੋਊਗੀ?
ਹਾਂ, ਪੈਸਿਆਂ ਦੀ ਵੀ ਬਚਤ। ਸੋ ਆਪਾਂ ਉਹ ਚੀਜ਼ ਮੁੱਲ ਲੈ ਕੇ ਆਉਂਦੇ ਹਾਂ, ਸੋ ਘਰੇ ਤਿਆਰ ਹੁੰਦੀ ਆ, ਪੈਸਿਆਂ ਦੀ ਤਾਂ ਬਚਤ ਹੁੰਦੀ ਹੁੰਦੀ ਹੈ। ਇਹ ਤਾਂ ਹੁਣ ਕੋਈ ਦੋ ਰਾਏ ਹੈ ਹੀ ਨਹੀਂ।
ਕੀ ਲੱਗਦਾ ਕਿਸਾਨਾਂ ਨੂੰ ਇਸ ਬਾਰੇ ਨੌਲੇਜ ਨਹੀਂ? ਵਾਧੂ ਕਿਸਾਨ ਆ ਜਿਹੜੇ ਮਤਲਬ ਵੀ ਬਾਜ਼ਾਰੋਂ ਮਹਿੰਗੇ ਮੁੱਲ ਦੀ ਖਰੀਦਦੇ ਆ।
ਕੁਛ ਕਿਸਾਨਾਂ ਨੂੰ ਤਾਂ ਜਿਹੜੇ ਉਹ ਆਪ ਮਿਹਨਤ ਹੀ ਨਹੀਂ ਕਰਕੇ ਰਾਜੀ, ਜੋ ਬਾਜ਼ਾਰ ਚੋਂ ਮਿਲਿਆ ਉਹੀ ਲਿਆ ਕੇ ਪਸ਼ੂਆਂ ਨੂੰ ਪਾਤਾ। ਜਿਹੜੇ ਸੂਝਵਾਨ ਡੇਅਰੀ ਫਾਰਮ ਆ, ਉਹ ਵੈਸੇ ਸਾਰੇ ਹੀ ਤਿਆਰ ਕਰਦੇ ਹਨ। ਜਿਹੜੇ ਸੂਝਵਾਨ ਡੇਅਰੀਆਂ ਫਾਰਮਾਂ ਵਾਲੇ ਆ, ਉਹਨਾਂ ਦੇ ਸਾਰੇ ਦੇ ਕਈਆਂ ਦੇ 5-5, 10-10 ਖਿਲਾਂ ਵੀ ਲਾਈਆਂ।